ਸਨੀ, ਪੰਡਿਤ ਜੀ,
ਅਸੀਂ ਇੰਨੇ ਕਾਬਿਲ ਵੀ ਨਹੀਂ ਸੀਗੇ ਕਿ ਜਿੰਨਾ ਸਤਿਕਾਰ ਤੁਸੀਂ ਦਿੱਤਾ, ਇਹ ਪ੍ਰਮਾਤਮਾ ਦੀ ਕਿਰਪਾ ਵਾ ਔਰ ਤੁਹਾਡੀ ਕਿਰਪਾ ਵਾ ਕਿ ਇਲੈਕਸ਼ਨ ਦੇ ਸਬੰਧ ਦੇ ਵਿੱਚ ਅੱਜ ਰਾਣਾ ਜੀ ਇੱਥੇ ਆਏ ਆ, ਕਿਉਂਕਿ ਕਾਰਨ ਇਹ ਆ ਕਿ ਆਪਾਂ ਸਾਰਿਆਂ ਨੇ ਹਮੇਸ਼ਾ ਇੱਕ ਪਰਿਵਾਰ ਵਾਂਗਰ ਹੀ ਫੈਸਲਾ ਲਿਆ। ਜਦੋਂ ਮੇਰੀ ਧਰਮ ਪਤਨੀ ਨੂੰ ਐਮਸੀ ਦੀ ਟਿਕਟ ਮਿਲੀ ਰਾਣਾ ਜੀ ਵੱਲੋਂ, ਤੇ ਤੁਸੀਂ ਸਾਰਿਆਂ ਨੇ ਪਰਿਵਾਰ ਵਾਂਗਰ ਸਤਿਕਾਰ ਦਿੱਤਾ। ਸੋ ਉਸ ਚੀਜ਼ ਦਾ ਮੇਰਾ ਪਰਿਵਾਰ ਸਾਰੀ ਜ਼ਿੰਦਗੀ ਤੁਹਾਡਾ ਰਿਣੀ ਰਹੂਗਾ, ਕਿਉਂਕਿ ਗੱਲ ਇਹ ਆ, ਲਫ਼ਜ਼ ਉਹ ਹੋਣੇ ਚਾਹੀਦੇ ਆ ਜਿਹੜੇ ਦਿਲ 'ਚ।
ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਪਹਿਲੀ ਗੱਲ ਆਪਾਂ ਜਿਸ ਘਰ 'ਚ ਬੈਠੇ ਆ ਉਹਦੀ ਕਰੀਏ। ਦੀਪਕ ਸਲਵਾਨ ਬਿਲਕੁਲ ਨਹੀਂ ਚਾਹੁੰਦਾ ਸੀਗਾ ਕਿ ਇਹਦੀ ਧਰਮ ਪਤਨੀ ਇਲੈਕਸ਼ਨ ਲੜੇ, ਲੇਕਿਨ ਮੀਨੂ ਸਲਵਾਨ ਲੜੀ ਔਰ ਉਹਨੇ ਇਸ ਆਪਣੇ ਇਲਾਕੇ ਨੂੰ ਸਮਝਿਆ, ਸਮਝ ਕੇ ਇਸ ਇਲਾਕੇ ਦੇ ਕੰਮ ਕਰਾਏ। ਔਰ ਦੀਪਕ ਸਲਵਾਨ ਤੁਹਾਡੇ 'ਚ ਵਿਚਰਿਆ ਔਰ ਮੈਨੂੰ ਇਹਦਾ ਤਰੀਕਾ ਸਹੀ ਲੱਗਾ। ਮੈਂ ਕਿਹਾ ਭਾਈ, ਇਹ ਉਹ ਬੱਚਾ ਜਿਹੜਾ ਕਾਂਗਰਸ ਨੂੰ ਵੀ ਮਜ਼ਬੂਤ ਕਰੇਗਾ। ਘਰੇ ਤਾਂ ਬੱਚੇ ਪੈਦਾ ਹੋ ਜਾਂਦੇ ਆ, ਲੇਕਿਨ ਸਮਾਜ ਦੇ ਵਿੱਚ ਬੱਚੇ ਪੋਲੀਟੀਕਲੀ ਜਾਂ ਜਿਸ ਕਿੱਤੇ 'ਚ ਤੁਸੀਂ ਹੈਗੇ, ਉਹ 'ਚ ਬੱਚੇ ਪੈਦਾ ਕਰਨੇ ਚਾਹੀਦੇ ਆ। ਜੇ ਹੁਣ ਅਸੀਂ ਸਿਆਸਤ 'ਚ ਹੈ, ਅਸੀਂ ਹਮੇਸ਼ਾ ਬੈਠੇ ਨਹੀਂ ਰਹਿਣਾ। ਹਰ ਚੀਜ਼ ਦੀ ਇੱਕ ਅਖੀਰ ਹੁੰਦੀ ਆ, ਉਹਦੇ ਬਾਅਦ ਸੁੰਨਾਪਨ ਨਹੀਂ ਹੋਣਾ ਚਾਹੀਦਾ। ਸੋ ਮੈਨੂੰ ਖੁਸ਼ੀ ਵੀ ਮਿਲਦੀ ਆ ਕਿ ਆਪਾਂ ਬੱਚੇ ਪੈਦਾ ਕੀਤੇ। ਦੀਪਕ ਸਲਵਾਨ ਦੀ ਗੱਲ ਕਰ ਲਓ, ਕਰਨ ਮਹਾਜਨ ਆ, ਇਹਦੀ ਗੱਲ ਕਰ ਲਓ, ਆਜਾ ਜਤਨ ਆ, ਬਹੁਤ ਪਿਆਰ, ਨਾਰਾਇਣ ਸਾਡਾ ਬਹੁਤ ਪਿਆਰਾ ਬੱਚਾ ਜੀ, ਇਹਦਾ ਮੁੰਡਾ ਜਤਨ ਆ। ਔਰ ਬਹੁਤ ਜਿਸ ਪਿੰਡ 'ਚ, ਜਿਸ ਇਲਾਕੇ 'ਚ, ਇੱਥੇ ਹੀ ਨਹੀਂ, ਸਾਰੇ ਪੰਜਾਬ 'ਚ ਜੇ ਕੋਈ ਮੈਨੂੰ ਅੱਛਾ ਬੱਚਾ ਮਿਲਦਾ, ਮੈਂ ਉਹਨੂੰ ਸੀਨੇ ਨਾਲ ਲਾਉਣਾ। ਮੈਂ ਚਾਹੁੰਦਾ ਕਿ ਉਹ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੇ।
ਤੇ ਗੱਲ ਹੁਣ 18ਵੀਂ ਲੋਕ ਸਭਾ ਦੀ ਹੈ। ਇਹਦੇ ਨਾਲੋਂ ਪਹਿਲਾਂ ਮੈਂ ਨਾ 2017 ਤੋਂ ਲੈ ਕੇ 22 ਵਾਲੀ ਗੱਲ ਕਰਨਾ ਚਾਹੂੰਗਾ। ਉਹ ਰਾਜ ਕਈਆਂ ਗੱਲਾਂ 'ਚ ਚੰਗਾ ਸੀ, ਲੇਕਿਨ ਇੱਕੋ ਗੱਲ 'ਚ ਅਸੀਂ ਮਾਰ ਖਾਧੀ ਕਿ ਸਾਡਾ ਮੁੱਖ ਮੰਤਰੀ ਘਰੋਂ ਨਹੀਂ ਨਿਕਲਿਆ। ਅਫਸਰਾਂ ਨੇ ਫੈਸਲੇ ਲਏ ਜਿਹੜੇ ਗਲਤ ਹੋਏ। ਲੋਕਾਂ ਨੇ ਸਾਨੂੰ 17 ਚ ਇਸ ਲਈ ਚੁਣਿਆ ਸੀ ਕਿ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਸਰਕਾਰ ਬੇਅਦਬੀ ਹੋਈ।